ਓ ਲਾ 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 ਹੁੰਦੀ ਓਏ।
ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਗੱਲ ਕਰਦੇ ਹਾਂ ਜੋ ਗੁਰਵਿੰਦਰ ਘਾਂਗੇ ਦਾ ਰੌਲਾ ਸੀ ਕਹਿੰਦੇ Nanadpur Kalour ਦੀ ਧਰਤੀ ਤੇ, ਉਹ ਕਹਿੰਦੇ ਕੱਲ੍ਹ ਨੂੰ ਮਸਲੇ ਬਾਰੇ ਕਹਿੰਦੇ ਗੱਲਬਾਤ ਕੀਤੀ ਜਾਊਗੀ ਬੈਠ ਕੇ। ਗੁਰਵਿੰਦਰ ਘਾਂਗੇ ਦੀ ਤੇ Nanadpur Kalour ਦੀ ਕਮੇਟੀ ਦੀ ਬੈਠ ਕੇ ਗੱਲ ਕਰਵਾਈ ਜਾਊਗੀ। ਸਾਰੇ ਵੀਰ ਦੇਖੋ ਰੁਪਿੰਦਰ ਜਲਾਲ ਬਾਈ ਨੇ ਕੀ ਕਿਹਾ ਅੱਜ ਸੇਲਬਰਾ ਦੇ ਕਬੱਡੀ ਕੱਪ ਤੇ, ਸਾਰੀ ਗੱਲ ਬਾਰੇ ਬਾਈ ਨੇ ਦੱਸਿਆ ਸਾਰੀ ਸੰਗਤ ਨੂੰ। ਧੰਨਵਾਦ, ਸੁਣੋ ਸਾਰੇ ਵੀਡੀਓ 'ਚ।
ਬਾਅਦ ਜਿਹੜਾ ਛਿੜਿਆ ਹੋਇਆ ਕਬੱਡੀ ਦੀ ਗਰਾਊਂਡ ਅੰਦਰ Nanadpur Kalour ਦਾ ਤੇ ਗੁਰਵਿੰਦਰ ਘਾਂਗੇ ਵਾਲੇ ਦਾ, ਜਿਹੜਾ ਉਹ ਟੀਮ ਦਾ। ਸੋ ਦੋਨਾਂ ਧਿਰਾਂ ਨਾਲ ਜਿਵੇਂ ਕਹਿੰਦੇ ਹੁੰਦੇ ਆ ਵੀ ਬੈਠ ਕੇ ਆਪਾਂ ਕੱਲ ਨੂੰ ਜਿਹੜੀ ਉਹਨਾਂ ਦੀ ਸੁਲ੍ਹਾ ਸਫਾਈ ਆ, ਜੋ ਵੀ ਸੈਟੀਸਫਾਈ ਆ, ਉਹ ਕਰਵਾ ਦਾਂਗੇ। ਸੋ ਇੱਕ ਰਿਕੁਐਸਟ ਹੈ, ਕਈ ਕਬੱਡੀ ਦੇ ਅਜਿਹੇ ਪੇਜ ਬਣੇ ਨੇ, ਬਹੁਤ ਸਾਰੇ ਪੇਜ ਜਿਹੜੇ ਆ ਪੋਜ਼ਿਟਿਵਿਟੀ ਕਬੱਡੀ ਦੇ ਵਿੱਚ ਲੈ ਕੇ ਆਉਂਦੇ ਆ, ਪਰ ਬਹੁਤ ਸਾਰੇ ਪੇਜ ਨੇ ਜਿਹੜੇ ਉਹ ਕਬੱਡੀ ਦੇ ਵਿੱਚ ਨੈਗੇਟਿਵਿਟੀ ਵੀ ਲੈ ਕੇ ਆਉਂਦੇ ਆ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਪਹਿਲਾਂ ਪੂਰੀ ਪੜਤਾਲ ਕਰਕੇ ਕੁਝ ਵੀ ਲਿਖਣ ਤੋਂ ਪਹਿਲਾਂ ਕੁਝ ਸੋਚਿਆ ਕਰੀਏ ਬਹੁਤ ਵੀ ਇਹ ਸਾਡੀ ਗੱਲ ਕਿੱਥੋਂ ਜਾਊਗੀ। ਔਰ ਉਹ ਰੌਲਾ ਤੇ ਪੈ ਗਿਆ, ਗੁਰਵਿੰਦਰ ਕਹਿੰਦਾ ਮੈਂ ਕੌਡੀ ਨਹੀਂ ਖੇਡਣੀ। ਔਰ ਉਹਨੂੰ ਅਸੀਂ ਰਿਕੁਐਸਟ ਕਰ ਰਹੇ ਹਾਂ ਸਾਰੇ, ਕਿਉਂਕਿ ਹੋ ਜਾਂਦਾ ਹੈ। ਇੱਕ ਜਿਹੜਾ ਕਮੇਟੀਆਂ ਦਾ ਤੇ ਪਲੇਅਰਾਂ ਦਾ ਆਪਸੀ ਇੱਕ ਤਾਲਮੇਲ ਹੁੰਦਾ, ਇੱਕ ਬਾਉਂਡ ਹੁੰਦਾ, ਇੱਕ ਪਿਆਰ ਹੁੰਦਾ, ਉਹਨੂੰ ਆਪਾਂ ਕਾਇਮ ਕਰੀਏ। ਜਿਹੜਾ ਪਿਛਲੇ ਸਾਲ ਪਿਛਲੇ ਸੀਜ਼ਨ ਦੌਰਾਨ ਵੀ ਜਿਹੜਾ ਮੇਰੇ ਵੀਰੋ ਉਹ ਜਿਵੇਂ ਕਹਿੰਦਾ ਨਾ ਕੋਈ ਸਮਾਂ ਸੀਗਾ, ਇਹਦੇ ਰੰਗ ਗੂੜੇ ਸੀਗੇ ਕਮੇਟੀਆਂ ਤੇ ਪਲੇਅਰਾਂ ਦੇ ਆਪਸੀ ਪਿਆਰ ਦੇ। ਪਿਛਲੇ ਸਾਲ ਪਿਛਲੇ 2-4 ਸਾਲਾਂ ਤੋਂ ਜਿਹੜੀ ਇਹ ਮੱਧਮ ਪੈਂਦੀ ਜਾਂਦੀ ਹੈ ਜਿਹੜੀ ਪਿਆਰ ਦੀ, ਜਿਵੇਂ ਕਹਿੰਦੇ ਹੁੰਦੇ ਵੀ ਗੱਲਬਾਤ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਲੀਜ਼ ਆਪਾਂ ਸਾਰੇ ਸਤਿਕਾਰ ਦੇ ਯੋਗ ਆ, ਕਮੈਂਟ ਕਰਨ ਵਾਲੇ ਵੀ ਸੋਚ ਕੇ ਕਰਿਆ ਕਰੋ ਔਰ ਕਬੱਡੀ ਨੂੰ ਆਪਾਂ ਅੱਗੇ ਲਿਜਾਣ ਵਾਲੀ ਗੱਲ ਕਰੀਏ। ਆ ਜਿਵੇਂ ਸਾਡੇ ਵੀਰ ਜਗਦੀਪ ਨੇ ਜਰਮਨ ਦੇ ਵਿੱਚ ਬੈਠੇ ਨੇ ਐਨ ਮੋੜ ਵਾਲੇ।
ਹਾਂਜੀ, ਹਰ ਰੋਜ਼ ਕਬੱਡੀ ਦੇ ਫਾਈਨਲ ਰਿਜ਼ਲਟ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।